ਜ਼ਿਲ੍ਹੇ ਦੇ ਹੜ੍ਹ ਪੀੜਤ ਖੇਤਰਾਂ ਵਿੱਚ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਅਤੇ ਇਹ ਸਫਾਈ ਮੁਹਿੰਮ ਓਨਾ ਚਿਰ ਤੱਕ ਜਾਰੀ ਰਹੇਗੀ ਜਦੋਂ ਤੱਕ ਸਾਰੇ ਪ੍ਰਭਾਵਿਤ ਖੇਤਰ ਸਾਫ਼ ਨਹੀਂ ਹੋ ਜਾਂਦੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ ਹਲਕੇ ਦੇ ਪਿੰਡ ਨੰਗਲ ਸੋਹਲ ਦੇ ਸਰਕਾਰੀ ਸਕੂਲ ਤੋਂ ਸਫਾਈ ਮੁਹਿੰਮ ਦੀ ਸ਼ੁਰੂਆਤ ਮੌਕੇ ਕੀਤਾ। ਵਿਧਾਇਕ ਧਾਲੀਵਾਲ ਨੇ ਕਿਹਾ ਕਿ ਇਸ ਸਕੂਲ ਵਿੱਚ ਅੱਠ ਫੁੱਟ ਤੋਂ ਜ਼ਿਆਦਾ ਪਾਣੀ ਆ ਗਿਆ ਸੀ ਅਤੇ ਹੁਣ ਸਕੂਲ ਵਿੱਚ ਹਰ ਪਾਸੇ ਚਿੱਕੜ ਫੈਲਿਆ ਹੋਇਆ ਹੈ, ਸਾਰਾ ਫਰਨੀਚਰ ਵੀ ਖਰਾਬ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਉਹ ਸਭ ਤੋਂ ਪਹਿਲਾਂ ਸਰਕਾਰੀ ਸਕੂਲਾਂ ਦੀ ਸਫਾਈ ਨੂੰ ਦੋ ਹਫ਼ਤਿਆਂ ਦੇ ਅੰਦਰ-ਅੰਦਰ ਮੁਕੰਮਲ ਕਰਨ ਤਾਂ ਜੋ ਬੱਚਿਆਂ ਦੀ ਪੜ੍ਹਾਈ ਵਿੱਚ ਹੋਰ ਦੇਰੀ ਨਾ ਹੋਵੇ।
ਅੱਜ ਅਸੀਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਫਾਈ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਆ ਔਰ ਇਹ ਸਫਾਈ ਮੁਹਿੰਮ ਜਿਹੜੀ ਆ ਜਿੰਨਾ ਚਿਰ ਤੱਕ ਸਾਰੇ ਸਾਡੇ ਪਿੰਡ ਸਾਫ਼ ਨਹੀਂ ਹੋ ਜਾਂਦੇ, ਓਨਾ ਚਿਰ ਤੱਕ ਅਸੀਂ ਜਾਰੀ ਰੱਖਾਂਗੇ ਔਰ ਅਗਲੇ ਦੋ ਹਫ਼ਤਿਆਂ ਦੇ ਵਿੱਚ ਅਸੀਂ ਸਾਰੇ ਪਿੰਡ ਜਿਹੜੇ ਆ ਉਹ ਕਲੀਨ ਕਰ ਦਿਆਂਗੇ।
ਹਾਲਾਤ ਕੀ ਨੇ ਪਿੰਡਾਂ ਦੇ ਇਸ ਵੇਲੇ?
ਬਹੁਤ ਮਾੜੇ ਹਾਲਾਤ ਹੈ। ਅੱਜ ਜਿੱਥੇ ਆਪਾਂ ਖਲੋਤੇ, ਇੱਥੇ ਅੱਠ ਅੱਠ ਨੌ ਨੌ ਫੁੱਟ ਪਾਣੀ। ਤੁਸੀਂ ਦੇਖੋ ਕਿੰਨੀ ਗਾਰ ਅੰਦਰ ਆ ਗਈ ਸਕੂਲ 'ਚ। ਸਕੂਲ ਦਾ ਸਭ ਸਮਾਨ, ਫਰਨੀਚਰ, ਕੰਪਿਊਟਰ, ਹਰ ਚੀਜ਼ ਖਰਾਬ ਹੋ ਗਈ। ਇਸ ਕਰਕੇ ਅਸੀਂ ਵੱਲੋਂ ਜਿਹੜਾ ਇਹ ਸਫਾਈ ਮੁਹਿੰਮ ਸ਼ੁਰੂ ਕੀਤੀ ਆ ਤਾਂ ਜੋ ਸਕੂਲ ਲੱਗ ਜਾਣ ਜਲਦੀ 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 ਅਸੀਂ ਸਕੂਲ ਜਿਹੜੇ ਆ ਉਹ ਖੋਲੀਏ, ਪਹਿਲਾਂ ਇਹਨਾਂ ਦੀਆਂ ਬਿਲਡਿੰਗਾਂ ਸਾਫ਼ ਕਰ।
ਬੜੀ ਮਿਹਨਤ ਕੀਤੀ ਸੀ ਸਿੱਖਿਆ ਕ੍ਰਾਂਤੀ ਦਾ ਸਕੂਲ ਤਿਆਰ ਕੀਤੇ ਸੀ, ਪਰ ਬਹੁਤ ਬੁਰੇ ਹਾਲਾਤ ਹੋ ਗਏ ਨੇ।
ਆਹ ਸਕੂਲ ਦੇ ਉੱਤੇ ਚਾਲੀ ਚਾਲੀ ਲੱਖ ਰੁਪਇਆ ਲੱਗਾ ਸੀ, ਤੁਸੀਂ ਦੇਖ ਲਓ ਕਿੰਨੀ ਬੁਰੀ ਹਾਲਤ ਹੋ ਗਈ।